ਬਹੁਤ ਘੱਟ ਖਰਚੇ ਦੇ ਵਿੱਚ ਤੁਸੀਂ ਇਹ ਜਗ੍ਹਾ ਘੁੰਮ ਸਕਦੇ ਹੋ। ਖਾਸ ਕਰ ਉਹਨਾਂ ਲਈ ਬਹੁਤ ਵਧੀਆ ਜਿਹੜੇ ਜ਼ਿਆਦਾ ਸਫ਼ਰ ਨਹੀਂ ਕਰ ਸਕਦੇ ਪਰ ਪਹਾੜੀ ਇਲਾਕਾ ਦੇਖਣਾ ਚਾਹੁੰਦੇ ਨੇ, ਖਾਸ ਕਰਕੇ ਇਹੋ ਜਿਹਾ ਵਿਊ। ਆਮ ਤੌਰ ਤੇ ਇਹ ਵਿਊ ਅਸੀਂ ਫਿਲਮਾਂ 'ਚ ਦੇਖਦੇ ਹੁੰਦੇ ਹਾਂ ਤੇ ਲੱਭਣ ਦੀ ਕੋਸ਼ਿਸ਼ ਬਹੁਤ ਕਰਦੇ ਹੁੰਦੇ ਹਾਂ ਵੀ ਕਿੱਥੇ ਆ, ਹਨਾ। ਪਹਿਲਾਂ ਤਾਂ ਦੇਵਦਾਰ ਦੇ ਦਰਖਤ ਦੇਖ ਲਓ, ਲੰਮੇ ਲੰਮੇ ਅਸਮਾਨ ਨੂੰ ਛੂੰਹਦੇ ਦਰਖਤ ਨੇਗੇ। ਤੇ ਹੁਸਨ ਹੁਣ ਬਰਸਾਤਾਂ ਦਾ ਸੀਜ਼ਨ ਲੰਘ ਕੇ ਹਟਿਆ ਗਾ, ਪਹਾੜਾਂ ਤੇ ਹੁਸਨ ਬਹੁਤ ਚੜਿਆ ਹੋਇਆ ਵੈਸੇ ਤਾਂ ਸਾਰਿਆਂ ਤੇ, ਪਰ ਇੱਥੇ ਤਾਂ ਯਾਰ ਵੱਖਰਾ ਹੀ ਫੀਲਿੰਗ ਆਈ ਜਾਂਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਆਮ ਤੌਰ ਤੇ ਜਿਹੜੀ ਜਗ੍ਹਾ ਤੇ ਮੈਂ ਖੜਾਂਗਾ, ਜਿਹੜੀ ਲੋਕੇਸ਼ਨ ਤੇ ਜਿਹੜਾ ਇਹ ਵਿਊ ਆ ਰਿਹਾ ਹੈਗਾ, ਮੈਨੂੰ ਲੱਗਦਾ ਇਸ ਵਿਊ ਨੂੰ ਦੇਖਣ ਵਾਸਤੇ ਜੰਮੂ ਕਸ਼ਮੀਰ ਦੇ ਵਿੱਚ ਆਪਾਂ ਲੱਖਾਂ ਰੁਪਈਆ ਖਰਚ ਕਰਕੇ ਜਾਂਦੇ ਹੁੰਦੇ ਹਾਂ, ਪਰ ਇੱਥੇ ਇਸ ਟਾਈਮ ਖੜੇ ਆ ਸੰਗਰੂਰ ਜ਼ਿਲ੍ਹੇ ਤੋਂ ਕਰੀਬ ਕਰੀਬ ਸਵਾ ਕੁ ਦੋ ਸੌ ਕਿਲੋਮੀਟਰ ਦੂਰੀ ਤੇ। ਮੰਨ ਲਓ ਵੀ ਬਹੁਤ ਨਾਰਮਲ ਖਰਚੇ ਦੇ ਵਿੱਚ ਆਹ ਜਗ੍ਹਾ ਜਿਹੜੀ ਤੁਸੀਂ ਇਹੋ ਜਿਹਾ ਏਰੀਆ ਘੁੰਮ ਸਕਦੇ ਹੋ। ਦੱਸਾਂਗੇ ਤੁਹਾਨੂੰ ਵੀ ਕਿੱਥੇ ਇਹ ਜਗ੍ਹਾ। ਪਹਿਲਾਂ ਤੁਹਾਨੂੰ ਇੱਕ ਵਾਰੀ ਮੈਂ ਮਾਹੌਲ ਦਿਖਾ ਦਾਂ। ਆਹ ਦੇਖੋ ਜੀ, ਆਮ ਤੌਰ ਤੇ ਇਹ ਵਿਊ ਅਸੀਂ ਫਿਲਮਾਂ 'ਚ ਦੇਖਦੇ ਹੁੰਦੇ ਹਾਂ ਤੇ ਲੱਭਣ ਦੀ ਕੋਸ਼ਿਸ਼ ਬਹੁਤ ਕਰਦੇ ਹੁੰਦੇ ਹਾਂ ਵੀ ਕਿੱਥੇ ਆ, ਹਨਾ। ਪਹਿਲਾਂ ਤਾਂ ਦੇਵਦਾਰ ਦੇ ਦਰਖਤ ਦੇਖ ਲਓ, ਲੰਮੇ ਲੰਮੇ ਅਸਮਾਨ ਨੂੰ ਛੂੰਹਦੇ ਦਰਖਤ ਨੇਗੇ। ਤੇ ਹੁਸਨ ਹੁਣ ਬਰਸਾਤਾਂ ਦਾ ਸੀਜ਼ਨ ਲੰਘ ਕੇ ਹਟਿਆ ਗਾ, ਪਹਾੜਾਂ ਤੇ ਹੁਸਨ ਬਹੁਤ ਚੜਿਆ ਹੋਇਆ ਵੈਸੇ ਤਾਂ ਸਾਰਿਆਂ ਤੇ, ਪਰ ਇੱਥੇ ਤਾਂ ਯਾਰ ਵੱਖਰਾ ਹੀ ਫੀਲਿੰਗ ਆਈ ਜਾਂਦੀ ਆ, ਵੱਖਰਾ ਨਜ਼ਾਰਾ ਆਈ ਜਾਂਦਾ ਗਾ। ਕਮੈਂਟ ਕਰਕੇ ਤੁਸੀਂ ਦੱਸਿਓ ਵੀ ਕਿਵੇਂ ਲੱਗੀ ਇਹ ਚੀਜ਼। ਬਹੁਤ ਘੱਟ ਖਰਚੇ ਦੇ ਵਿੱਚ ਤੁਸੀਂ ਇਹ ਜਗ੍ਹਾ ਘੁੰਮ ਸਕਦੇ ਹੋ। ਖਾਸ ਕਰ ਉਹਨਾਂ ਲਈ ਬਹੁਤ ਵਧੀਆ ਜਿਹੜੇ ਜ਼ਿਆਦਾ ਸਫ਼ਰ ਨਹੀਂ ਕਰ ਸਕਦੇ ਪਰ ਪਹਾੜੀ ਇਲਾਕਾ ਦੇਖਣਾ ਚਾਹੁੰਦੇ ਨੇ, ਖਾਸ ਕਰਕੇ ਇਹੋ ਜਿਹਾ ਵਿਊ। ਅਸੀਂ ਆਏ ਸੀ ਚੰਡੀਗੜ੍ਹ, ਚੰਡੀਗੜ੍ਹ ਤੋਂ ਜਸਟ ਮੈਨੂੰ ਲੱਗਦਾ ਵੀ ਡੇਢ ਕੁ ਸੌ ਕਿਲੋਮੀਟਰ ਪੈ ਜਾਂਦਾ ਜੀ ਇਹ। ਡੇਢ ਸੌ ਤੋਂ ਵੀ ਸਵਾ ਕੁ ਸੌ ਹੀ ਹੋਊਗਾ I think, ਇੰਨਾ ਕੀ ਹੈਗਾ। ਚੈਲ ਆ ਜੀ, ਚੈਲ ਸਾਧੂ ਪੁਲ ਇੱਕ ਰਸਤੇ 'ਚ ਆਉਂਦਾ ਗਾ, ਉਹ ਵੀ ਬਹੁਤ ਘੈਂਟ ਆ। ਰਿਵਰ ਸਾਈਡ ਜਿਹੜਾ ਨਜ਼ਾਰਾ ਗਾ ਬਹੁਤ ਘੈਂਟ ਆ। ਪਰ ਤੁਸੀਂ ਆਹ ਦੇਖ ਲਓ, ਇੱਥੇ ਤਾਂ ਬੜਾ ਨਜ਼ਾਰਾ ਗਾ। ਚੈਲ ਦੇ ਵਿੱਚ ਰਹਿਣ ਨੂੰ ਬਹੁਤ ਸੋਹਣੇ ਹੋਟਲ ਨੇ, ਬਹੁਤ ਜਾਇਜ਼ ਰੇਟਾਂ ਦੇ ਵਿੱਚ। ਕਰੀਬ ਕਰੀਬ ਕੰਡਾ ਘਾਟ ਆ ਜਿਹੜਾ ਸ਼ਿਮਲਾ ਰੋਡ ਤੇ, ਕੰਡਾ ਘਾਟ ਦਾ ਇੱਕ ਰੇਲਵੇ ਪੁਲ ਆਉਂਦਾ, ਦਰਵਾਜ਼ਾ ਜਿਹਾ ਬਣਿਆ ਹੋਇਆ, ਉਹ ਤੋਂ ਜਸਟ ਨਾਲ ਹੀ ਪਹਿਲਾਂ ਹੀ ਇੱਕ ਸੜਕ ਮੁੜਦੀ ਹੈਗੀ ਸਾਧੂ ਪੁਲ ਚੈਲ ਨੂੰ, ਕੁਫਰੀ ਰੋਡ ਆਖਿਆ ਜਾ ਸਕਦਾ ਇਹਨੂੰ। ਇੱਥੋਂ ਕੁਫਰੀ ਪੱਚੀ ਕਿਲੋਮੀਟਰ ਰਹਿ ਜਾਂਦਾ ਹੈਗਾ। ਚੈਲ ਤੋਂ ਅਸੀਂ ਤਿੰਨ ਕਿਲੋਮੀਟਰ ਅੱਗੇ ਕੁਫਰੀ ਰੋਡ ਤੇ ਜਨੋਟ ਘਾਟ ਪਿੰਡ ਦੇ ਵਿੱਚ ਪਹਾੜੀ ਜਾਇਕਾ ਹੋਮ ਸਟੇ ਆ ਗਈ ਬਾਈ, ਆਨੰਦ ਆ ਗਿਆ। ਖਾਣਾ ਪੀਣਾ, ਜਿਹੜਾ ਬੰਦਾ ਕਹਿੰਦਾ ਵੀ ਮੈਂ ਬਾਹਰਲਾ ਖਾਣਾ ਨਹੀਂ ਖਾ ਸਕਦਾ, ਉਹਨਾਂ ਲਈ ਇਹ ਹੋਮ ਸਟੇ ਮੇਰੇ ਖਿਆਲ 'ਚ ਵਰਦਾਨ ਆ, ਕਿਉਂਕਿ ਜਮਾਂ ਘਰ ਵਾਲੀ ਚੀਜ਼ ਮਿਲਦੀ ਆ, ਘਰ ਵਾਲਾ ਖਾਣ ਨੂੰ, ਘਰ ਵਾਲਾ ਸਵਾਦ ਖਾਣ ਨੂੰ ਮਿਲਦਾ ਗਾ, ਘੱਟ ਮਸਾਲਿਆਂ ਵਾਲਾ, ਸ਼ੁੱਧਤਾ ਵਾਲਾ। ਇੱਕ ਇਹਨਾਂ ਦੀ ਹੋਰ ਸਿਫਤ ਦੱਸਦਾ, ਰੂਮ ਬਿਲਕੁਲ ਸਾਫ਼ ਸੁਥਰੇ, ਜਾਇਜ਼ ਰੇਟਾਂ ਦੇ ਵਿੱਚ, ਤੇ ਸਾਰੀ ਫੈਮਿਲੀ ਆਪ ਕੰਮ ਕਰਦੀ ਹੈ। ਕੋਈ ਮੈਨੂੰ ਲੱਗਦਾ ਜੌਬ ਤੇ ਰੱਖਿਆ ਹੀ ਨਹੀਂ ਹੋਇਆ ਇਹਨਾਂ ਨੇ ਬੰਦਾ। ਮੁੰਡਾ, ਕੁੜੀ, ਉਹਦੀ ਮਾਤਾ, ਉਹਦਾ ਡੈਡੀ ਜਾਂ ਹੋਰ ਪਰਿਵਾਰ ਸਾਰਾ ਆਪ ਸਾਫ਼ ਸਫਾਈ ਦਾ ਪ੍ਰਬੰਧ ਆਪ ਕੰਮ ਦਾ ਦੇਖਦੇ ਨੇ। ਇਸ ਕਰਕੇ ਉਹਨਾਂ ਦੀ ਜ਼ਿਆਦਾ ਸਿਫਤ ਕਰਨੀ ਬਣਦੀ ਹੈ, ਕਿਉਂਕਿ ਅਜਿਹੇ ਕੰਮ ਦੇ ਵਿੱਚ ਫਿਰ ਜ਼ਿਆਦਾ ਘੈਂਟ ਹੋ ਜਾਂਦਾ ਹੈ, ਹਨਾ। ਸਾਧੂ ਪੁਲ ਬਾਰੇ ਵੀ ਤੁਹਾਨੂੰ ਇੱਕ ਵੱਖਰੇ ਬਲੌਗ 'ਚ ਦਿਖਾਵਾਂਗੇ। ਚੈਲ ਦੇਖ ਲਓ ਤੁਸੀਂ, ਚੈਲ ਦੇ ਵਿੱਚ ਮਹਾਰਾਜਾ ਪਟਿਆਲਾ ਰਿਆਸਤ ਦਾ ਇੱਕ ਪੈਲਸ ਵੀ ਬਣਿਆ ਹੈ, ਜਿਹਦੀ ਐਂਟਰੀ ਫੀਸ ਦੋ ਸੌ ਰੁਪਏ ਆ, ਤੇ ਹੋਟਲ ਆ ਉਹ। ਹੋਟਲ ਦੇ ਵਿੱਚ ਖਾਣ ਪੀਣ ਦਾ ਸਿਸਟਮ ਆ। ਅਸੀਂ ਸਾਡੇ ਕੋਲੇ ਸਮੇਂ ਦੀ ਘਾਟ ਸੀ, ਕਿਉਂਕਿ ਚੰਡੀਗੜ੍ਹ ਇੱਕ ਕੰਮ ਲਈ ਆਏ ਸੀ, ਸਮਾਂ ਬਚਿਆ, ਬੱਚੇ ਕਹਿੰਦੇ ਵੀ ਚਲੋ ਅੱਗੇ ਦੇਖ ਆਉਂਦੇ ਕੁਛ। ਮੈਂ ਕਿਹਾ ਕਸੌਲੀ ਤਾਂ ਕਾਫੀ ਵਾਰ ਦੇਖ ਲਿਆ, ਐਤਕੀ ਕੋਈ ਨਵਾਂ ਕਰਨ ਦੀ ਕੋਸ਼ਿਸ਼ ਕਰੀਏ, ਇਸ ਲਈ ਚੈਲ ਆਏ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।